ਟਿੰਡਾ ਦੇ ਮਲਤਾਨੀਆਂ ਰੋਡ ਤੇ ਇੱਕ ਘਰ ਦੇ ਅੰਦਰ ਲੱਗਿਆ ਸੀ ਗੁਜਰਾਤ ਗੈਸ ਦਾ ਕਨੈਕਸ਼ਨ ਅਚਾਨਕ ਹੋਇਆ ਬਲਾਸਟ ਪਰ ਜਾਨੀ ਨੁਕਸਾਨ ਤੋਂ ਰਹਿ ਗਿਆ ਬਚਾ ਮਾਮਲਾ ਸ਼ਨੀਵਾਰ ਨੂੰ ਸ਼ਾਮ ਨੂੰ 7:30 ਵਜੇ ਦੇ ਲਗਭਗ ਦਾ ਬਠਿੰਡਾ ਦੇ ਮਲਤਾਨੀਆਂ ਰੋਡ ਗਲੀ ਨੰਬਰ 16 ਦੇ ਵਿੱਚ ਇੱਕ ਘਰ ਦੇ ਅੰਦਰ ਗੁਜਰਾਤ ਗੈਸ ਦਾ ਕਨੈਕਸ਼ਨ ਲੱਗਿਆ ਹੋਇਆ ਸੀ ਤਾਂ ਜਦ ਸਬਜ਼ੀ ਰੱਖੀ ਹੋਈ ਸੀ ਤਾਂ ਅਚਾਨਕ ਬਲਾਸਟ ਹੋ ਗਿਆ ਜਿਸ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਲੇਕਿਨ ਇਹ ਇੱਕ ਬਹੁਤ ਵੱਡਾ ਹਾਦਸਾ ਹੋ ਸਕਦਾ ਸੀ ਅਗਰ ਕੋਈ ਇਸ ਦੇ ਨੇੜੇ ਹੁੰਦਾ ਤਾਂ ਕੋਈ ਵੱਡਾ ਹਾਦਸਾ ਹੋ ਸਕਦਾ ਸੀ ਜਿੰਦਰ ਕੋ ਆਂਟੀ ਜੀ ਅੱਜ ਕੀ ਹਾਦਸਾ ਵਾਪਰਿਆ ਤੁਹਾਡੇ ਨਾਲ ਸਬਜੀ ਤਰਿਆ ਸੀ ਗੈਸ ਤੇ ਚੁੱਲਾ ਫਟਿਆ ਕਿਹੜੀ ਗੈਸ ਤੁਸੀਂ ਯੂਜ਼ ਕਰਦੇ ਗੁਜਰਾਤ ਵਾਲੀ ਇਸ ਤਰ੍ਹਾਂ ਦੇ ਜਿੰਨੇ ਇਨਸੀਡੈਂਟ ਆਪਣੇ ਨਾਲ ਹੋ ਜਾਂਦੇ ਆ ਤੇ ਇੱਕ ਡਰ ਦਾ ਮਾਹੌਲ ਹੋ ਜਾਂਦਾ ਡਰ ਤਾਂ ਹੁੰਦਾ ਏ ਬੱਚਾ ਛੋਟਾ ਸਾਡੇ ਘਰ ਮੇਰਾ ਪੁੱਤ ਤਾਂ ਛੋਟਾ ਹੈ 3 ਸਾਲ ਦਾ

ਨਹੀਂ ਤੇ ਤੁਹਾਨੂੰ ਲੱਗਦਾ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੋ ਸਕਦਾ ਸੀ ਫਿਰ ਹੁਣ ਫ੍ਰੀਜ ਵੀ ਕੋਲ ਐ ਉੱਪਰ ਚਿਮਨੀ ਵੀ ਚਲਦੀ ਸੀ ਮੇਰਾ ਨਾਮ ਗੁਰਮੀਤਪਾਲ ਸਿੰਘ ਆ ਜੀ ਤੇ ਕਿੱਥੋਂ ਦੇ ਰਹਨਾ ਤੁਸੀਂ ਮਲਦਾਨੀਆ ਰੋਸੋਲਾ ਨਾਲ ਬਗਲੀ ਚ ਰਹਿਣ ਵਾਲੇ ਆ ਅੱਛਾ ਜਿਹੜਾ ਇਨਸੀਡੈਂਟ ਤੁਹਾਡੇ ਘਰੇ ਹੋਇਆ ਜਿਹੜੀ ਗੁਜਰਾਤ ਗੈਸ ਦਾ ਤੁਸੀਂ ਕਨੈਕਸ਼ਨ ਲਏ ਹੋਇਆ ਸੀਗਾ ਤੇ ਕੀ ਹਾਸਾ ਹੋਇਆ ਇਸ ਤਰ੍ਹਾਂ ਜੀ ਉੱਪਰ ਗੈਸ ਦੇ ਉੱਪਰ ਸਮਝੀ ਰੱਖੀ ਹੋਈ ਸੀ ਕਿ ਕੜਾਈ ਦੇ ਵਿੱਚ ਤੇ 7:30 ਵਜੇ ਨੇੜੇ ਜਿਹੜੇ ਮਤਲਬ ਮੈਸੇਜ ਤੇ ਅਸੀਂ ਸਾਰੇ ਇੱਧਰ ਬੈਠੇ ਸੀ ਸਾਈਡ ਤੇ ਬੈਠੇ ਸੀ ਤੇ ਇੱਕਦਮ ਬਲਾਸਟ ਹੋਇਆਗਾ ਤੇ ਇਹ ਦੇਖਿਆ ਤੇ ਸਾਰਾ ਚੁੱਲਾ ਜਿਹੜਾ ਸਾਰਾ ਸੀ ਉਹ ਮਤਲਬ ਰੁੱਟ ਚੁੱਕਿਆ ਸੀ ਅੱਛਾ ਕਿਹੜਾ ਏ ਤੁਸੀਂ ਗੈਸ ਕਨੈਕਸ਼ਨ ਕਿਹੜੀ ਕੰਪਨੀ ਦਾ ਲੀ ਲਿਆ ਇਹ ਗੁਜਰਾਤ ਗੈਸ ਲਿਮਿਟਿਡ ਦਾ ਏ ਅੱਛਾ ਕਿੰਨੇ ਟਾਈਮ ਤੋਂ ਤੁਸੀਂ ਯੂਜ਼ ਕਰ ਰਹੇ ਹੋ ਅਸੀਂ ਇੰਤੀਆਂ ਮਰਹਲਾ 3-3.5 ਸਾਲ ਤੋਂ ਯੂਜ਼ ਕਰ ਰਹੇ ਹਾਂ ਇਹ ਤਾਂ ਦੀ ਕੋਈ ਪ੍ਰੋਬਲਮ ਨਹੀਂ ਆਈ ਸੀ ਇੱਕ ਲੋਰੀ ਵਿੱਚ ਦੀ ਬੰਦ ਜਰੂਰ ਹੋਇਆਗਾ ਪਰ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਆਈ ਸੀ ਤੇ ਅੱਜ ਕੋਈ ਨੁਕਸਾਨ ਤਾਂ ਨਹੀਂ ਹੋਇਆ ਜੀ ਨੁਕਸਾਨ ਬਸ ਸਿਰਫ ਚੁੱਲੇ ਦਾ ਇਹ ਹੋਰ ਬਗੜਾ ਚਾਰਾ ਹੈ ਕੋਲੇ ਕੋਈ ਨਹੀਂ ਸੀ ਇਹ ਚੁੱਲੇ ਦੇ ਕੋਲੇ ਖੜਾ ਕੋਈ ਨਹੀਂ ਸੀ ਬਤਾ ਇਸ ਕਰਕੇ ਬਚਾਰਾ ਹੈਗਾ ਕੀ ਲੱਗਦਾ ਕੋਈ ਵੱਡਾ ਹਾਸਾ ਵੀ ਹੋ ਸਕਦਾ ਆ ਹਾਸਾ ਵੀ ਜੇ ਕੋਲੇ ਖੜਾ ਤਾਂ ਬੰਦੇ ਦੇ ਕੰਚ ਵਾਰਾ ਵੱਜ ਸਕਦਾ ਸੀ ਆ ਜਾਂ ਜੋ ਉੱਪਰ ਕੁੱਕਰ ਵਾਰਾ ਹੁੰਦਾ ਉਹ ਵੀ ਫਟ ਸਕਦਾ ਸੀ ਆ ਤੇ ਤੁਸੀਂ ਇਸ ਕੰਪਨੀ ਦੇ ਕੋਈ EMPLYEE ਨਾਲ ਗੱਲਬਾਤ ਕੀਤੀ ਹਾਂ ਜੀ ਅਸੀਂ ਕੰਪਲੇਂਟ ਨੰਬਰ ਸਾਡੇ ਦਾ ਐਮਰਜੈਂਸੀ ਨੰਬਰ ਹੈਗਾ ਨਾਲ ਉਹਦੇ ਅਸੀਂ ਕਾਲ ਕਰਕੇ ਬੰਦੇ ਸੱਦੇ ਸੀਗੇ ਤੇ ਉਹ ਆਏ ਸੀ ਆ ਕੇ ਚੈੱਕ ਕਰਕੇ ਚਲੇ ਗਏ ਠੀਕ ਹੈ ਹੋਰ ਉਹਨਾਂ ਨੇ ਕਿਹਾ ਵੀ ਸਾਬਰ ਤੁਸੀਂ ਸਾਡੇ ਆਫਿਸ ਚ ਆਇਓ ਅਸੀਂ ਫਿਰ ਮ ਦੇਖਾਂਗੇ ਵੀ ਕੀ ਮੈਲਸੀ ਕਰ ਸਕਦੇ ਹਾਂ ਇਸ ਬਾਰੇ ਕਹ ਰਹੇ ਮੇਰਾ ਜੇ ਵੀ ਅਗਵਾਰਾ ਪੈ ਵੀ ਸਕਦੀ ਹੈ ਕਿਸ ਤਰ੍ਹਾਂ ਮਤਲਬ ਜੇ ਲੀਕੇ ਜ਼ਿਆਦਾ ਹੋ ਜਾਏਗਾ ਤੇ ਕੰਪਨੀ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜਿਵੇਂ ਅਸੀਂ ਕੰਪਨੀ ਨੂੰ ਤਾਂ ਜਰਾਂਗੇ ਮਤਲਬ ਇਸ ਤਰ੍ਹਾਂ ਦੇ ਹਾਸੇ ਰੁਕੇ ਜਾਣ ਜਾਲ ਦੇ ਮਲਾਜ਼ਮਾਂ ਨੂੰ ਕੋਈ ਮਤਲਬ ਇਹਦਾ ਸਿਕਯੂਰ ਕੀਤਾ ਜਾਵੇ ਉਹਨਾਂ ਨੂੰ ਵੀ ਕਟੋੜ ਸਾਨੂੰ ਆ ਕੇ ਦੱਸਣ ਵੀ ਤੁਸੀਂ ਇਹ ਸਰਵਿਸ ਕਰਵਾਉਣੀ ਹੈ ਜਾਂ ਕੁਝ ਕਰਨਾ ਹੈ ਰਿਪੇਅਰ ਕਰਵਾਉਣਾ ਹੈ ਇਹ ਸਭ ਚੈੱਕ ਕਰਕੇ ਜਾਣਾ ਆਉਂਦੇ ਸਾਡੇ ਕੋਲ ਚੈੱਕ ਕਰਵਾਉਣ ਵਾਸਤੇ ਪਰ ਉਹਨਾਂ ਨੇ ਸਾਨੂੰ ਇਹ ਗੱਲ ਨਹੀਂ ਕਹੀ ਕਿ ਤੁਸੀਂ ਵੀ ਰਿਪੇਅਰ ਕਰਾਓ ਜਾਂ ਸਰਵਿਸ ਕਰਾਓ ਤੇ ਕੁਝ ਹੋਣਾ ਉਹ ਕਿ ਸਾਰਾ ਵੀ ਕਨੈਕਸ਼ਨ ਸਾਡਾ ਤੁਹਾਡਾ ਜਿੰਨੇ ਬਾਈ ਦੀ ਗੱਲ ਕਰੀਏ ਪਹਿਲਾਂ ਐਲਪੀ ਜੀ ਤੁਸੀਂ ਕਿਹਦਾ ਸੀ ਯੂਜ਼ ਕਰਦੇ ਹੋਗੇ ਇਸ ਤਰ੍ਹਾਂ ਦਾ ਹਾਸਾ ਹੋ ਜਾ ਨਹੀਂ ਕੋਈ ਨਹੀਂ ਹੋਇਆ ਇਦਾਂ ਦਾ ਬਾਈ